ਕਿ ਜਿਹੜਾ ਆਰਐਸਐਸ ਤੇ BJP ਇੱਕ ਸਾਈਡ ਆ, ਪੰਜਾਬ ਨੂੰ ਪਿਆਰ ਕਰਨ ਵਾਲੇ ਸਾਰੇ ਲੋਕ ਇੱਕ ਸਾਈਡ ਆ। ਕਿ ਤੁਸੀਂ ਇਹ ਨਾ ਸੋਚਿਓ ਵੀ ਇਹ ਜਿਹੜਾ ਧਰਨਾ ਇਹ ਪਤਾ ਨਹੀਂ ਖਿੱਲਰ ਜਾਊਗਾ, ਇਹ ਪੜ੍ਹੇ ਲਿਖੇ ਲੋਕਾਂ ਦਾ ਧਰਨਾ। ਇਹ ਜਿਹੜੇ ਸਟੂਡੈਂਟ ਨੇ, ਜਿਹੜੀ ਸਾਰੇ ਸਾਡੀ ਯੂਨੀਅਨ ਇਕੱਠੀ ਆ, ਇਹ ਵੀ ਵਾਰੀ-ਵਾਰੀ ਇਹਨਾਂ ਗੱਲਾਂ ਤੇ ਵਿਚਾਰਾਂ ਕਰ ਰਹੀ ਆ ਕਿ ਅਸੀਂ ਕਿਸ ਤਰੀਕੇ ਦੇ ਨਾਲ ਲੜਾਈ ਲੜੀਏ। ਅੱਜ ਬੜੇ ਬੱਚੇ ਜਿਹੜੇ ਅੱਜ ਅੱਜ ਪ੍ਰੋਟੈਸਟ 'ਚ ਬੈਠੇ ਨੇ, ਇਹ ਸਾਰੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਰਾਈਟਸ ਲਈ ਲੜਨਗੇ। ਕੇਂਦਰ ਇਹੋ ਜਿਹੇ ਅਟੈਕ ਸਾਡੇ ਤੇ ਨਾ ਕਰੇ, ਇਹ ਵੀ ਸਾਨੂੰ ਦੁੱਖ ਆ ਵੀ ਸਾਨੂੰ ਲੜਨਾ ਕਿਉਂ ਪੈ ਰਿਹਾ, ਇਹ ਵੀ ਦੁੱਖ ਆ ਸਾਨੂੰ।
ਐਮਐਲਏ ਅੰਮ੍ਰਿਤਪਾਲ ਅ, ਸਿੰਘ ਅ, ਸੁਖਾਨੰਦ ਜੀ ਸਾਡੇ ਨਾਲ ਨੇ, ਅੱਜ ਪੰਜਾਬ ਯੂਨੀਵਰਸਿਟੀ ਚ ਆਏ ਸੀਗੇ ਆਪਣੀ ਹਿਮਾਇਤ ਦੇਣ ਵਾਸਤੇ, ਗੱਲਬਾਤ ਕਰਦੇ ਹਾਂ। ਅ, ਸੁਖਾਨੰਦ ਜੀ, ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਇੱਥੇ ਕਾਫੀ ਘੰਟਾ ਡੇਢ ਬੈਠ ਕੇ ਗਏ ਹੋ, ਅ, ਮੋਰਚਾ ਲੱਗਿਆ ਹੋਇਆ, ਜਿਸ ਤਰੀਕੇ ਦੇ ਨਾਲ ਅ, ਹਿਮਾਇਤ ਦੇ ਰਹੀ ਹੈ ਆਮ ਆਦਮੀ ਪਾਰਟੀ, ਡੈਫੀਨੇਟਲੀ ਤੁਸੀਂ ਆਏ ਹੋ ਤਾਂ ਹਿਮਾਇਤ ਹੀ ਦੇ ਰਹੀ ਹੈ, ਆਲਰੇਡੀ ਲੀਡਰਸ ਵੀ ਇੱਥੇ ਆ ਰਹੇ ਨੇ। ਤੁਹਾਨੂੰ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਕਾਲ ਦਿੱਤੀ ਗਈ ਹੈ ਉਸ ਦੇ ਵਿੱਚ ਜਿਹੜਾ ਹੈਗਾ ਅ, ਕੋਈ ਮੋਬਿਲਾਈਜੇਸ਼ਨ ਹੋ ਸਕੇਗੀ, ਕਿਉਂਕਿ ਜਿਸ ਤਰੀਕੇ ਦੀ ਡਿਮਾਂਡ ਹੈਗੀ ਹੈ ਸਿੱਧਾ ਸਿੱਧਾ ਕੇਂਦਰੀਕਰਨ ਦੀ ਗੱਲ ਹੋ ਰਹੀ ਹੈ?
ਦੇਖੋ, ਅਸੀਂ ਇੱਕ ਇੱਕ ਕਰਕੇ ਸਾਰੇ ਦੇ ਸਾਰੇ ਸਾਡੇ ਐਮਪੀ ਸਾਹਿਬਾਨ ਆਏ ਨੇ, ਮੁੱਖ ਮੰਤਰੀ ਸਾਹਿਬ ਨੇ ਟਵੀਟ ਕੀਤਾ, ਆਪਣੀ ਵੀਡੀਓ ਪਾ ਕੇ ਦੱਸਿਆ, ਤੇ ਅਸੀਂ ਵੀ, ਮੈਂ ਸੈਨੇਟ ਮੈਂਬਰ ਹਾਂ, ਅਸੀਂ ਵੀ ਸਾਰੇ ਵਾਰੀ-ਵਾਰੀ ਇੱਥੇ ਆ ਰਹੇ ਹਾਂ। ਤਾਂ ਜੇ ਮੈਂ ਜ਼ਿਆਦਾ ਡਿਟੇਲ 'ਚ ਨਾ ਜਾਵਾਂ ਤਾਂ ਇੱਕ ਹੀ ਗੱਲ ਕਹਾਂ, ਉਹ ਗੱਲ ਇਹ ਆ ਕਿ ਜਿਹੜਾ ਆਰਐਸਐਸ ਤੇ BJP ਇੱਕ ਸਾਈਡ ਆ, ਪੰਜਾਬ ਨੂੰ ਪਿਆਰ ਕਰਨ ਵਾਲੇ ਸਾਰੇ ਲੋਕ ਇੱਕ ਸਾਈਡ ਆ, ਚਾਹੇ ਉਹ ਕੋਈ ਵੀ ਪੋਲੀਟੀਕਲ ਪਾਰਟੀ ਹੋਵੇ, ਚਾਹੇ ਕੋਈ ਸਟੂਡੈਂਟ ਪੋਲੀਟੀਕਲ ਪਾਰਟੀ ਹੋਵੇ, ਚਾਹੇ ਕੋਈ ਸਟੇਟ ਦੀ ਸੀਨੀਅਰ ਪੋਲੀਟੀਕਲ ਪਾਰਟੀ ਹੋਵੇ, ਤਾਂ ਅਸੀਂ ਸਾਰੇ ਇਕੱਠੇ ਆ। ਉਹਦੇ ਵਾਸਤੇ ਸਾਡੀ ਪਾਰਟੀਸਪੇਸ਼ਨ ਵੀ ਲਗਾਤਾਰ ਰਹੂਗੀ। ਜਿਵੇਂ ਜਿਵੇਂ ਪ੍ਰੋਟੈਸਟ ਅੱਗੇ ਨੂੰ ਜਾਊਗਾ, ਉਵੇਂ ਉਵੇਂ ਸਾਡੀ ਜਿਹੜੀ ਸ਼ਮੂਲੀਅਤ ਆ ਉਹ ਵੱਧਦੀ ਜਾਣੀ ਆ, ਤੇ ਇਹ ਪ੍ਰੋਟੈਸਟ ਵੀ ਇਕੱਠਾ ਹੋ ਜਾਣਾ। ਤੇ ਮੇਰੀ ਤਾਂ ਤੁਹਾਡੇ ਮੈਂ ਸਾਰੇ ਮੀਡੀਆ ਨੂੰ ਇਹੀ ਰਿਕੁਐਸਟ ਕੀਤੀ, ਇਹੀ ਬੇਨਤੀ ਕੀਤੀ ਆ ਕੇਂਦਰ ਸਰਕਾਰ ਨੂੰ, ਆਰਐਸਐਸ ਨੂੰ, ਕਿ ਤੁਸੀਂ ਇਹ ਨਾ ਸੋਚਿਓ ਵੀ ਇਹ ਜਿਹੜਾ ਧਰਨਾ ਇਹ ਪਤਾ ਨਹੀਂ ਖਿੱਲਰ ਜਾਊਗਾ। ਇਹ ਪੜ੍ਹੇ ਲਿਖੇ ਲੋਕਾਂ ਦਾ ਧਰਨਾ, ਇਹ ਪੰਜਾਬ ਦੇ ਇੰਟੈਲੈਕਚੁਅਲ ਲੋਕਾਂ ਦਾ ਧਰਨਾ ਹੈ, ਇਹ ਛੋਟਾ ਨਹੀਂ ਹੋਣਾ, ਇਹ ਡੇ ਬਾਏ ਡੇ ਵੱਡਾ ਹੋਊਗਾ। ਬਾਅਦ 'ਚ ਇਹ ਨਾ ਹੋਵੇ ਡੇਢ ਸਾਲ ਬਾਅਦ ਕਿਸਾਨੀ ਅੰਦੋਲਨ ਵਾਂਗੂ ਫਿਰ ਤੁਸੀਂ ਦਿਨ ਲੱਭਦੇ ਫਿਰੋ ਵੀ ਕਿਸ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਆਵੇ ਤੇ ਅਸੀਂ ਬਹਾਨਾ ਬਣਾ ਕੇ ਵਾਪਸ ਕਰੀਏ। ਤਾਂ ਤੁਸੀਂ ਇੱਥੇ ਪਹਿਲਾਂ ਹੀ ਇਹ ਹੱਲ ਕਰ ਲਿਓ, ਇੱਥੇ ਪਹਿਲਾਂ ਹੀ ਨੋਟੀਫਿਕੇਸ਼ਨ ਵਾਪਸ ਕਰਕੇ ਜਿਵੇਂ ਸਟੂਡੈਂਟ ਕਹਿੰਦੇ ਨੇ, ਕਿਉਂਕਿ ਉਹਨਾਂ ਦੀ ਯੂਨੀਵਰਸਿਟੀ ਆ, ਉਵੇਂ ਹੋਣਾ ਚਾਹੀਦਾ, ਉਵੇਂ ਕਰਿਓ।
ਸੁਖਾਨੰਦ ਜੀ, ਜਿੱਥੇ ਗੱਲ ਕੀਤੀ ਜਾਏ ਥੋੜਾ ਰੋਸ ਵੀ ਹੈ ਸਟੂਡੈਂਟਸ ਦੇ ਵਿੱਚੋਂ, ਕਹਿੰਦੇ ਕਿ ਅ, ਕਿਉਂ ਨਹੀਂ ਵਿਧਾਨ ਸਭਾ ਦੇ ਵਿੱਚ ਜਿਹੜਾ ਹੈ ਉਹ ਕਾਫੀ ਪੋਲੀਟੀਕਲ ਪਾਰਟੀਆਂ ਨੇ ਵੀ ਕਿਹਾ ਵੀ ਇਹਨੂੰ ਸਪੈਸ਼ਲ ਸੈਸ਼ਨ, ਐਮਰਜੈਂਸੀ ਸੈਸ਼ਨ ਬੁਲਾਇਆ ਜਾਣਾ ਚਾਹੀਦਾ ਹੈ। ਉਹਦੇ ਨਾਲ ਹੀ ਉਹ ਕਹਿੰਦੇ ਇਕੱਲੇ ਮਤਿਆਂ ਦਾ ਜਾਂ ਵਕੀਲਾਂ ਦੀ ਪੈਰਵਾਈ ਕਰਨ ਦਾ ਕੋਈ ਲੰਬਾ ਚੌੜਾ ਫਾਇਦਾ ਨਹੀਂ ਹੋਣਾ, ਪਹਿਲੇ ਵੀ ਹੋਈਆਂ ਨੇ ਇਹ ਜਿਹੀਆਂ ਗੱਲਾਂ ਪਰ ਸਾਨੂੰ ਤਾਂ ਕੋਈ ਫਾਇਦਾ ਹੋਇਆ ਨਹੀਂ। ਸਟੂਡੈਂਟਸ 'ਚ ਰੋਸ ਇਹ ਵੀ ਦੇਖਣ ਨੂੰ ਮਿਲਿਆ। ਉਹ ਕਹਿੰਦੇ ਸਾਡੀ ਜਿਹੜੀ ਯੂਨੀਵਰਸਿਟੀ, ਸਾਡਾ ਸਾਡੇ ਪਹਿਲੇ ਹੀ ਪੰਜਾਬ ਜਿਹੜਾ ਹੈ ਉਹ ਮੁੱਦਾ ਵੀ ਉੱਥੇ ਹੀ ਪਿਆ ਹੈ, ਪਾਣੀਆਂ ਦਾ ਮੁੱਦਾ ਉੱਥੇ ਹੀ ਪਿਆ ਹੈ, ਔਰ ਜਿਹੜੀ ਹੈ ਪਿੰਡ ਜਿਹੜਾ ਉਜਾੜ ਕੇ ਪੰਜਾਬ ਦਾ ਉਸ ਧਰਤੀ ਤੇ ਬਣਾਈ ਗਈ ਯੂਨੀਵਰਸਿਟੀ ਹੈ ਖੁੰਝੀ ਜਾ ਰਹੀ ਹੈ, ਤੇ ਕਿਉਂ ਨਾ ਤੁਸੀਂ ਸ਼ਿਰਕਤ ਪੂਰੇ ਤਰੀਕੇ ਦੇ ਨਾਲ ਕੀਤੀ ਜਾਏ। ਉਹਨਾਂ 'ਚ ਰੋਸ ਵੀ ਦੇਖਣ ਨੂੰ ਮਿਲਿਆ।
ਦੇਖੋ, ਇਹ ਰੋਸ ਨਹੀਂ ਗਾ, ਡਿਸਕਸ਼ਨ ਆ ਬੜੇ ਪੋਜ਼ਿਟਿਵ ਤਰੀਕੇ ਦੇ ਨਾਲ।
ਬੜੇ ਲੋਕ, ਬੜੀਆਂ ਧਿਰਾਂ ਇਹ ਚਾਹੁੰਦੀਆਂ ਨੇ ਕਿ ਇਹ ਲੜਾਈ ਆਪਾਂ ਗਰਾਊਂਡ ਤੇ ਲੜੀਏ, ਧਰਨੇ ਥਰੂ ਲੜੀਏ। ਬੜੀਆਂ ਧਿਰਾਂ ਇਹ ਚਾਹੁੰਦੀਆਂ ਨੇ ਵੀ ਇਹ ਲੜਾਈ ਆਪਾਂ ਰਾਜਨੀਤਿਕ ਤੌਰ ਤੇ ਮਤਾ ਪਾ ਕੇ ਲੜੀਏ। ਕੁਛ ਧਿਰਾਂ ਇਹ ਵੀ ਚਾਹੁੰਦੀਆਂ ਨੇ ਕਿ ਜਿਹੜੀ ਆਪਾਂ ਇਹ ਲੜਾਈ ਆ, ਇਹ ਕੋਰਟਾਂ ਦੇ ਵਿੱਚ ਲੜੀਏ, ਕਿਉਂਕਿ ਬੜੇ ਲੋਕਾਂ ਨੂੰ ਕੋਰਟਾਂ ਤੇ ਵਿਸ਼ਵਾਸ ਹੈ। ਤਾਂ ਇਹ ਤਿੰਨ ਤੋਂ ਚਾਰ ਨੁਕਤੇ ਨੇ, ਇਹਨਾਂ ਸਾਰਿਆਂ ਦੇ ਖੁੱਲ੍ਹ ਕੇ ਵਿਚਾਰਾਂ ਹੋ ਰਹੀਆਂ ਨੇ। ਸਰਕਾਰ ਵੱਲੋਂ ਵੀ ਅਸੀਂ ਐਕਸਪਰਟ ਨੂੰ ਬੁਲਾ ਰਹੇ ਹਾਂ ਤੇ ਇਹ ਜਿਹੜੇ ਸਟੂਡੈਂਟ ਨੇ, ਜਿਹੜੀ ਸਾਰੇ ਸਾਡੀ ਯੂਨੀਅਨ ਇਕੱਠੀ ਆ, ਇਹ ਵੀ ਵਾਰੀ-ਵਾਰੀ ਇਹਨਾਂ ਗੱਲਾਂ ਤੇ ਵਿਚਾਰਾਂ ਕਰ ਰਹੀ ਆ ਕਿ ਅਸੀਂ ਕਿਸ ਤਰੀਕੇ ਦੇ ਨਾਲ ਲੜਾਈ ਲੜੀਏ ਤੇ ਜਿਹੜਾ ਸਾਂਝਾ ਸਾਡਾ ਰਿਜ਼ਲਟ ਨਿਕਲ ਕੇ ਆਊਗਾ, ਅਸੀਂ ਉਹੀ ਰਿਜ਼ਲਟ ਉਹੀ ਕਰਾਂਗੇ। ਤੇ ਕੁੱਲ ਮਿਲਾ ਕੇ ਇਹ ਆ ਵੀ ਸਾਡਾ ਮਨ ਇਹ ਆ ਵੀ ਇਹਦਾ ਹੱਲ ਹੋਣਾ ਚਾਹੀਦਾ ਤਿੰਨ ਚਾਰ ਤਰੀਕਿਆਂ ਨਾਲ, ਜਿਹੜਾ ਸਭ ਤੋਂ ਬੈਸਟ ਹੋਇਆ, ਜਿਹਦਾ ਸੌਖਾ ਹੱਲ ਹੋਇਆ, ਅਸੀਂ ਉਹੀ ਕਰਾਂਗੇ।
ਸੁਖਾਨੰਦ ਜੀ, ਜਿੱਥੋਂ ਤੱਕ ਦੇਖਿਆ ਜਾਏ, ਲੱਗਦਾ ਨਹੀਂ ਵੀ ਜਦੋਂ ਸਟੂਡੈਂਟ ਜਿਹੜੇ ਕਿ ਬੱਚੇ ਨੇ, ਉਸ ਤੋਂ ਵੱਡੇ ਬਜ਼ੁਰਗ ਸਾਰੇ ਬੈਠੇ ਨੇ, ਜਿਸ ਤਰੀਕੇ ਦੇ ਨਾਲ ਕਈ ਇੱਥੇ ਜਿਹੜੇ ਸ਼ਿਰਕਤ ਕਰਨ ਆਏ ਸੀਗੇ, ਉਹ ਕਹਿੰਦੇ ਜੀ ਪੂਰੇ ਤਰੀਕੇ ਦੇ ਨਾਲ ਬੁੱਢੀ ਹੋ ਚੁੱਕੀ ਹੈ Politics, ਬੁੱਢੇ ਬੁੱਢੇ Politics 'ਚ ਚਲੇ ਗਏ, ਤੁਹਾਡੇ ਵਰਗੇ ਯੰਗ ਪੋਲੀਟੀਸ਼ੀਅਨਸ ਵੀ ਆਏ ਨੇ, ਪਰ ਜਦੋਂ ਹੁਣ ਅੱਗੇ ਜਨਰੇਸ਼ਨ ਅਲਫਾ ਔਰ ਬੀਟਾ ਦੀ ਗੱਲ ਜਿੱਥੇ ਹੋ ਰਹੀ ਹੈ, ਅਲਫਾ ਬੀਟਾ ਦੀ ਜਨਰੇਸ਼ਨ ਦੇ ਨਾਲ ਜਿੱਦਾਂ ਸਟੂਡੈਂਟਸ ਨੂੰ ਆਪਣੇ ਹੱਕਾਂ ਦੇ ਲਈ ਇਸ ਤਰੀਕੇ ਦੇ ਨਾਲ ਖੜ੍ਹ ਕੇ ਗੱਲ ਕਰਨੀ ਪੈ ਰਹੀ ਹੈ, ਲੱਗਦਾ ਸਿਸਟਮ ਦੇ ਵਿੱਚ ਕੋਈ ਨਾ ਕੋਈ ਵਾਕਈ ਹੀ ਬਹੁਤ ਵੱਡੀ ਖਲਾ ਜਾਂ ਕੋਈ ਖਰਾਬੀ ਆ ਚੁੱਕੀ ਹੈ ਕਿ ਸਟੂਡੈਂਟ ਵੀ ਹੁਣ ਪੜ੍ਹਾਈਆਂ ਛੱਡ ਕੇ ਮੋਰਚਿਆਂ 'ਚ ਬਹਿ ਗਏ ਨੇ?
ਨਹੀਂ ਨਹੀਂ, ਇਹ ਇਹ ਪੋਜ਼ਿਟਿਵ ਹੁੰਦਾ। ਸਟੂਡੈਂਟ ਜੇ ਕੋਈ ਪੜ੍ਹਾਈ ਛੱਡ ਕੇ ਮੋਰਚੇ 'ਚ ਬੈਠੇ, ਤਾਂ ਜੇ ਕੋਈ ਆਪਣੇ ਹੱਕਾਂ ਦੇ ਲਈ ਬੈਠੇ ਤਾਂ ਉਹ ਚੰਗੀ ਗੱਲ ਆ। ਇਹਦਾ ਮਤਲਬ ਉਹ ਆਪਣੇ ਹੱਕਾਂ ਦੇ ਲਈ ਅਵੇਅਰ ਆ। ਮਤਲਬ ਮੈਂ ਇਹ ਚੀਜ਼ ਨੂੰ ਨੈਗੇਟਿਵ ਨਹੀਂ ਲੈਂਦਾ, ਮੈਂ ਤਾਂ ਇਹ ਚੀਜ਼ ਨੂੰ ਪੋਜ਼ਿਟਿਵ ਲੈਂਦਾ। ਤੇ ਬਾਕੀ ਬਿਲਕੁਲ ਇੱਕ ਟਾਈਪ ਦਾ ਖਲਾ ਸੀਗਾ, ਉਹ ਡੇ ਬਾਏ ਡੇ ਭਰ ਰਿਹਾ। ਹੁਣ ਅਸੀਂ ਬੜੀ ਜਗ੍ਹਾ ਤੇ ਖੁੱਲ੍ਹ ਕੇ ਦੱਸਦੇ ਆ, ਕਈ ਵਾਰ ਸਾਡਾ ਕੋਈ ਪੱਖ ਇਹੋ ਜਿਹਾ ਹੁੰਦਾ ਜਿਹੜਾ ਸਾਡੀ ਪਾਰਟੀ ਲਾਈਨ ਨਾਲ ਮੈਚ ਨਹੀਂ ਖਾਂਦਾ ਹੁੰਦਾ, ਪਰ ਸਾਨੂੰ ਠੀਕ ਲੱਗਦਾ ਹੁੰਦਾ, ਅਸੀਂ ਆਪਣੀ ਗੱਲ ਕਰਦੇ ਹਾਂ ਤੇ ਸਾਨੂੰ ਪਾਰਟੀ ਨੇ ਕਿਹਾ ਹੋਇਆ ਤੁਸੀਂ ਆਪਣੀ ਗੱਲ ਕਰੋ। ਤਾਂ ਅੱਜ ਬੜੇ ਬੱਚੇ ਜਿਹੜੇ ਅੱਜ ਅੱਜ ਪ੍ਰੋਟੈਸਟ 'ਚ ਬੈਠੇ ਨੇ, ਇਹ ਸਾਰੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਰਾਈਟਸ ਲਈ ਲੜਨਗੇ। ਤੇ ਸਾਨੂੰ ਦੋ ਤਿੰਨ ਸਾਲਾਂ ਦੀ ਖੁਸ਼ੀ ਇਹ ਆ ਵੀ ਹੁਣ ਯੂਨੀਵਰਸਿਟੀ ਦੇ ਬੱਚੇ ਪਹਿਲਾਂ ਦੇ ਨਾਲੋਂ ਜ਼ਿਆਦਾ ਅਵੇਅਰ ਨੇ, ਆਪਣੇ ਹੱਕਾਂ ਲਈ ਲੜਦੇ ਨੇ ਤੇ ਮੈਨੂੰ ਇਹ ਖੁਸ਼ੀ ਆ। ਪਰ ਗੱਲ ਇਹ ਆ ਵੀ ਕੇਂਦਰ ਇਹੋ ਜਿਹੇ ਅਟੈਕ ਸਾਡੇ ਤੇ ਨਾ ਕਰੇ, ਇਹ ਵੀ ਸਾਨੂੰ ਦੁੱਖ ਆ ਵੀ ਸਾਨੂੰ ਲੜਨਾ ਕਿਉਂ ਪੈ ਰਿਹਾ, ਇਹ ਵੀ ਦੁੱਖ ਆ ਸਾਨੂੰ। ਪਰ ਤੁਹਾਡਾ ਸੰਘਰਸ਼ ਕਰਨਾ ਪਾਰਟ ਆਫ ਲਾਈਫ ਆ, ਇਹ ਚੱਲਦਾ ਰਹਿੰਦਾ, ਇਹ ਕੋਈ ਨਾ ਕੋਈ ਤੁਹਾਡੇ ਤੇ ਅਟੈਕ ਕਰਦਾ ਰਹੂਗਾ, ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਦੇ ਰਹਿਣਾ।
ਦਸ ਤਰੀਕ ਨੂੰ ਕਿਸ ਤਰੀਕੇ ਨਾਲ ਹਿਮਾਇਤ ਕਰੋਗੇ? ਤੁਹਾਡਾ ਮਤਲਬ ਲੀਡਰਸ਼ਿਪ ਆਏਗੀ, ਕੀ ਰੂਪਰੇਖਾ ਕੋਈ ਤਾਂ ਵਿੱਢੀ ਹੋਏਗੀ ਨਾ ਜੀ?
ਨਾ, ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੇ ਲੋਕ, ਅਸੀਂ ਓਪਨਲੀ ਸੱਦਾ ਦਿੰਦੇ ਹਾਂ ਕਿ ਸਾਰੇ ਦਸ ਤਰੀਕ ਨੂੰ ਗਿਆਰਾਂ ਵਜੇ ਇਸ ਜਗ੍ਹਾ ਤੇ ਪਹੁੰਚੋ, ਪ੍ਰੋਟੈਸਟ ਨੂੰ ਵੱਡਾ ਕਰੋ ਤਾਂ ਕਿ ਆਰ ਐਸ BJP ਨੂੰ ਲੱਗੇ ਵੀ ਇਹ ਨਹੀਂ ਹੋ ਸਕਦਾ ਤੇ ਉਹ ਜਿਹੜਾ ਨੋਟੀਫਿਕੇਸ਼ਨ ਆ ਵਾਪਸ ਲੈਣ।
ਅਨੰਦਪੁਰ ਸਾਹਿਬ ਦੇ ਵਿੱਚ ਕਿਉਂਕਿ ਹੁਣ ਵਿਧਾਨ ਸਭਾ ਉੱਥੇ ਹੋਣੀ ਹੈ, ਉੱਥੇ ਗੱਲ ਹੋਏਗੀ ਕਿਤੇ ਨਾ ਕਿਤੇ?
ਨਹੀਂ, ਜਿਹੜਾ ਅਨੰਦਪੁਰ ਸਾਹਿਬ ਜਿਹੜੀ ਵਿਧਾਨ ਸਭਾ ਏ, ਉਹ ਅਜੇ ਉਹ 'ਚ ਟਾਈਮ ਪਿਆ, ਲਗਭਗ ਮਹੀਨੇ ਦੇ ਕਰੀਬ ਪਿਆ, ਤੇ ਇਹ ਉਦੋਂ ਪਤਾ ਲੱਗੂਗਾ।
ਸਾਨੂੰ ਲੱਗਦਾ ਵੀ ਇਹ ਉਦੋਂ ਪਹਿਲਾਂ ਪਹਿਲਾਂ ਹੀ ਇਹ ਜਿਹੜੀ ਸੈਂਟਰ ਆ ਉਹ ਬੈਕਫੁੱਟ ਕਰ ਲੂਗੀ ਇੱਥੋਂ।
ਸਪੈਸ਼ਲ ਸੈਸ਼ਨ ਦੀ ਗੱਲ ਕਰੋਗੇ ਜਾ ਕੇ ਤੁਸੀਂ, ਕਿਉਂਕਿ ਬਾਰ-ਬਾਰ ਡਿਮਾਂਡਸ ਆ ਰਹੀਆਂ?
ਮੈਂ ਤੁਹਾਨੂੰ ਵਾਰੀ-ਵਾਰੀ ਕਿਹਾ, ਚਾਰ ਨੁਕਤੇ ਨੇ, ਕੋਰਟ 'ਚ ਜਾਣਾ, ਸਪੈਸ਼ਲ ਸੈਸ਼ਨ 'ਚ ਜਾਣਾ, ਧਰਨਾ ਵੱਡਾ ਕਰਨਾ ਜਾਂ ਆਪਣੀ ਗੱਲ ਕਹਿਣੀ ਆ ਜਾਂ ਕਿਸੇ ਨੂੰ ਪੈਨਲ ਬਣਾ ਕੇ ਮਿਲਣਾ, ਉਹ ਜਿਵੇਂ ਇਹ ਜਿਹੜੀ ਯੂਨੀਅਨ ਕਹੂਗੀ ਅਸੀਂ ਉਸੇ ਤਰ੍ਹਾਂ ਕਰਾਂਗੇ। ਠੀਕ, thank.
ਇਹ ਸਾਡੇ ਨਾਲ ਸੀਗੇ ਅੰਮ੍ਰਿਤਪਾਲ ਸਿੰਘ ਸੁਖਾਨੰਦ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਐਮਐਲਏ ਨੇ। ਇੱਥੇ ਮੋਰਚੇ 'ਚ ਆਏ ਸੀ, ਬੈਠ ਕੇ ਗਏ ਨੇ, ਆਪਣੀ ਗੱਲ ਕਹਿ ਕੇ ਗਏ ਨੇ। ਬਾਕੀ ਐਮਪੀਜ਼ ਔਰ ਬਾਕੀ ਲੀਡਰਸ ਵੀ ਆਮ ਆਦਮੀ ਪਾਰਟੀ ਦੇ ਆਏ ਸੀ। ਕੁਝ ਸਟੂਡੈਂਟਸ ਦੇ ਆਪਣੇ ਸਵਾਲ ਜ਼ਰੂਰ ਸੀਗੇ, ਪਰ ਸੁਖਾਨੰਦ ਜੀ ਕਹਿੰਦੇ ਸਾਰੇ ਦੇ ਸਾਰੇ ਜਿਹੜੇ ਸਾਡੇ ਦੋ ਤਿੰਨ ਚਾਰ ਨੁਕਤੇ ਨੇ ਉਹ ਸਾਰੇ ਹੀ ਖੁੱਲੇ ਨੇ ਔਰ ਸਾਰੇ ਨੁਕਤਾਂ ਤੋਂ ਅਸੀਂ ਐਕਸਪਰਟ ਵੀ ਬੁਲਾ ਰਹੀ ਹੈ ਸਰਕਾਰ ਇਸ ਤੇ ਡਿਸਕਸ਼ਨ ਕਰਨ ਲਈ। ਔਰ ਕਹਿੰਦੇ ਕਿ ਮੈਂ ਇਹ ਮੰਨਦਾ ਕਿ ਜੇ ਸਟੂਡੈਂਟਸ ਇੱਥੇ ਮੋਰਚਾ ਵੀ ਲਾ ਰਹੇ, ਪੜ੍ਹਾਈ ਛੱਡ ਕੇ ਵੀ ਆਪਣੇ ਹੱਕਾਂ ਲਈ ਬੈਠ ਰਹੇ ਨੇ, ਗੱਲ ਕਰ ਰਹੇ ਨੇ, ਤਾਂ ਚੰਗੀ ਗੱਲ ਹੈ, ਪਰ ਉਸ ਦੇ ਨਾਲ ਇਹ ਵੀ ਇੱਕ ਦੁੱਖ ਦੀ ਗੱਲ ਹੈ ਕਿ ਕੇਂਦਰ ਸਰਕਾਰ ਨੂੰ ਐਵੇਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਉਹਨਾਂ ਨੂੰ ਨਹੀਂ ਖੋਹਣੀ ਚਾਹੀਦੀ ਹੈ ਯੂਨੀਵਰਸਿਟੀ। ਪਰ ਇਸ ਦਾ ਜੋ ਵੀ ਹੱਲ ਹੋਏਗਾ ਅਸੀਂ ਸਟੂਡੈਂਟਸ ਦੇ ਨਾਲ ਖੜੇ ਹਾਂ, ਸਪੋਰਟ ਕਰ ਰਹੇ ਹਾਂ ਔਰ ਸਰਕਾਰ ਇਸ ਨੂੰ ਲੈ ਕੇ ਸੁਹਿਰਦ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।